ਦਾਸ ਧੰਨਵਾਦ ਕਰਦਾ ਪੂਰੀ ਲੋਕ ਸਭਾ ਖਡੂਰ ਸਾਹਿਬ ਦੇ ਆਪਣੇ ਸਾਥੀਆਂ ਦਾ ਸਾਡੇ ਐਮਐਲਏ ਸਬਾਨ ਸਾਡੇ ਚੇਅਰਮੈਨ ਸਬਾਨ ਬਲਾਕ ਪ੍ਰਧਾਨ ਹਲਕਾ ਇੰਚਾਰਜ ਸਬਾਨ ਬਾਡਾਂ ਦੇ ਪ੍ਰਧਾਨ ਪਿੰਡਾਂ ਦੇ ਪ੍ਰਧਾਨ ਹਰ ਇੱਕ ਉਹ ਸਾਥੀ ਦਾ ਜਿਨੇ ਦਾਸ ਲਈ ਦਿਨ ਰਾਤ ਪਿਛਲੇ ਢਾਈ ਤੋਂ ਤਿੰਨ ਮਹੀਨੇ ਕੰਮ ਕੀਤਾ ਬੜੀ ਮਿਹਨਤ ਕੀਤੀ ਏ ਦਾਸ ਨੂੰ ਪਤਾ ਵੀ ਹਰ ਸਾਥੀ ਨੇ ਦਿਲੋਂ ਤਨੋਂ ਮਨੋਂ ਤਨੋਂ ਹਰ ਤਰੀਕੇ ਨਾਲ ਮਿਹਨਤ ਕੀਤੀ ਆਪਣਾ ਫਰਜ਼ ਆ ਮਿਹਨਤ ਕਰਨਾ ਬੰਦੇ ਦਾ ਕੰਮ ਆ ਜ਼ਮੀਨ ਨੂੰ ਵਾਉਣਾ ਉਹਦੇ 'ਚ ਬੀ ਪਾਉਣਾ ਬਾਕੀ ਪਰਮਾਤਮਾ ਦੇ ਬਾਸਿਆ ਵੀ ਪਰਮਾਤਮਾ ਨੇ ਕਿਹੋ ਜਿਹਾ ਚਾੜ ਦੇਣਾ ਬਾਕੀ ਸਾਥੀਓ ਹੌਸਲੇ ਬਲੰਦ ਰੱਖਿਓ ਅੱਗੇ ਵੀ ਆਪਾਂ ਜੇ ਮਿਹਨਤ ਕਰਦੇ ਰਹੇ ਕਰਦੇ ਰਹੇ ਤੇ 2022 'ਚ ਵੱਡੀ ਲੀਡ ਨਾਲ 92 MLA ਜਿਤਾ ਕੇ ਪੰਜਾਬ ਦੇ ਭੈਣਾ ਭਰਾਵਾਂ ਨੇ ਵਿਧਾਨ ਸਭਾ ਦੇ ਵਿੱਚ ਭੇਜੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਉਸੇ ਤਰ੍ਹਾਂ ਸਾਥੀਓ ਕੋਈ ਗੱਲ ਨਹੀਂ ਇਹ ਫਤਵੇ ਸੰਗਤ ਦੇ ਆ ਤੇ ਮੈਨੂੰ ਸੰਗਤ ਦਾ ਫਤਵਾ ਸਿਰ ਮੱਥੇ ਸੰਗਤ ਦਾ ਫਤਵਾ ਮਨਜ਼ੂਰ ਆ ਕਿਉਂਕਿ ਇਹ ਸੰਗਤ ਆ ਗੁਰੂ ਦਾ ਰੂਪ ਆ ਜੋ ਸੰਗਤ ਫਤਵਾ ਦੇਵੇ ਉਹਨੂੰ ਮਨਜ਼ੂਰ ਕਰਨਾ ਚਾਹੀਦਾ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਤੇ ਜਿਹੜੇ ਉਮੀਦਵਾਰ ਜਿੱਤੇ ਆ ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ ਕਾਂਗਰਸ ਦੇ ਆ ਆਮ ਆਦਮੀ ਪਾਰਟੀ ਦੇ ਸਾਡੀ ਪਾਰਟੀ ਦੇ ਬੀਜੇਪੀ ਪਾਰਟੀ ਦੇ ਪੂਰੇ ਦੇਸ਼ ਦੀ ਮੈਂ ਗੱਲ ਕਰ ਰਿਹਾ ਹਾਂ ਬੀਜੇਪੀ ਪਾਰਟੀ ਦੇ ਆ ਜਾਂ ਕੋਈ ਆਜ਼ਾਦ ਆ ਜਾਂ ਕਿਸੇ ਵੀ ਪਾਰਟੀ ਨਾਲ ਸਬੰਧ ਰੱਖਦੇ ਆ ਜਿਹੜੇ ਵੀ ਉਮੀਦਵਾਰ ਜਿੱਤੇ ਆ ਉਹਨਾਂ ਸਾਰਿਆਂ ਨੂੰ ਮੁਬਾਰਕਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਰਲ ਮਿਲ ਕੇ ਆਪਾਂ ਪੰਜਾਬ ਦਾ ਭਾਰਤ ਦਾ ਪੜਾ ਕਰੀਏ ਵਿਕਾਸ ਕਰੀਏ ਉਲੰਧੀਆਂ ਤੇ ਲੈ ਕੇ ਜਾਈਏ ਬਾਕੀ ਗਾਂ ਆਪਾਂ ਨੂੰ ਸਾਥੀਓ ਹੋਰ ਮਿਹਨਤ ਕਰਨ ਦੀ ਲੋੜ ਆ ਕੁਝ ਗੱਲਾਂ ਸਿੱਖਣ ਦੀ ਲੋੜ ਆ ਕਿ ਜਿਹੜੇ ਨਾਲ ਸਾਡੇ ਸਾਥੀ ਆ ਕਿ ਉਹਨਾਂ ਦੇ ਕੰਮ ਕਿਵੇਂ ਕਰਨੇ ਆ ਜਾਂ ਸੰਗਤ ਦੇ ਕੰਮ ਕਿਵੇਂ ਕਰਨੇ ਆ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਕੰਮ ਲੈ ਕੇ ਨਹੀਂ ਵੋਟਾਂ ਪਾਈਆਂ ਉਹਨਾਂ ਦਾ ਉਦੋਂ ਵੱਧ ਧੰਨਵਾਦ ਤੇ ਗਾਂ ਹੋਰ ਵੀ ਸਿੱਖਣ ਨੂੰ ਬੜਾ ਕੁਝ ਮਿਲੂਗਾ ਤੇ ਕੰਮ ਕਰਦੇ ਰਵਾਂਗੇ ਸਾਡਾ ਫਰਜ ਆ ਸੇਵਾ ਕਰਨਾ ਸੇਵਾਦਾਰ ਬਣ ਕੇ ਚੱਲਣਾ ਤੇ ਜਿਸ ਦਿਨ ਦੀਆਂ ਵੋਟਾਂ ਪਈਆਂ ਉਦੋਂ ਤੋਂ ਅੱਜ ਤੱਕ ਦਾਸ ਦਫ਼ਤਰ 'ਚ ਬਹਿ ਕੇ ਭੈਣਾ ਭਰਾਵਾਂ ਦੇ ਫੇਰ ਕੰਮ ਕਰ ਰਿਹਾ ਅੱਜ ਵੀ ਤੁਸੀਂ ਦੇਖ ਸਕਦੇ ਹੋ ਸੰਗਤ ਬੈਠੀ ਆ ਦਫ਼ਤਰ ਦੇ ਵਿੱਚ ਵੀ ਸੰਗਤ ਬੈਠੀ ਆ ਬਾਹਰ ਵੀ ਸੰਗਤ ਜਿਹੜੀ ਆਪਦੀ ਵਾਰੀ ਦਾ ਇੰਤਜ਼ਾਰ ਕਰਦੀ ਪਈ ਆ ਤੇ ਇਹ ਨਾ ਕਰਕੇ ਅਸੀਂ ਹੁਣ ਵੀ ਇੱਥੋਂ ਚੰਡੀਗੜ੍ਹ ਚਲਟੀਏ ਜਾਂ ਇਹੋ ਜੀ ਗੱਲ ਨਹੀਂ ਅਸੀਂ ਸੰਗਤ ਦੇ ਆ ਸੰਗਤ ਦੇ ਵਿੱਚ ਰਵਾਂਗੇ ਅੱਗੇ ਨਾਲੋਂ ਵੀ ਵੱਧ ਕੰਮ ਕਰਾਂਗੇ ਅੱਗੇ ਨਾਲੋਂ ਵੀ ਵੱਧ ਮਿਹਨਤ ਕਰਾਂਗੇ ਅੱਗੇ ਵੀ ਦਾਸ ਨੇ ਜੇ ਕੋ ਭੈਣ ਭਰਾ ਇੱਥੇ ਦਫ਼ਤਰ ਆ ਗਿਆ ਨਾ ਮੈਂ ਇਹ ਨਹੀਂ ਪੁੱਛਿਆ ਕਿ ਕਿਹੜੀ ਪਾਰਟੀ ਨਾਲ ਤੁਸੀਂ ਸਬੰਧ ਰੱਖਦੇ ਹੋ ਜਾਂ ਮੈਨੂੰ ਵੋਟ ਪਾਈ ਹੈ ਜਾਂ ਨਹੀਂ ਪਾਈ ਦਾਸ ਨੇ ਉਸੇ ਲਈ ਖੜੇ ਮੱਥੇ ਕੰਮ ਕੀਤਾ ਪਰ ਇਹ ਜ਼ਰੂਰੀ ਹੈ ਹੁਣ ਹੁਣ ਦਾਸ ਨੂੰ ਇਹ ਬੇਨਤੀ ਆ ਵੀ ਜੇ ਕੋ ਭੈਣ ਭਰਾ ਆਉਂਦਾ ਨਾ ਉਹ ਪਿੰਡ ਵਾਲੇ ਆਗੂ ਨੂੰ ਨਾਲ ਜਿਹੜੇ ਸਾਡੇ ਵਰਕਰ ਮਿਹਨਤ ਕਰਦੇ ਆ ਪਿੰਡ ਦੇ ਵਿੱਚ ਉਹਨੂੰ ਜ਼ਰੂਰ ਮੈਂ ਕਰੂੰਗਾ ਕੋਸ਼ਿਸ਼ ਵੀ ਉਹਦੇ ਰਾਹੀਂ ਉਹ ਕੰਮ ਹੋਵੇ ਤਾਂ ਜੋ ਜਦੋਂ ਕੱਲ ਨੂੰ ਵੋਟਾਂ ਆ ਤੇ ਉਹ ਜਿਹੜਾ ਸਾਡਾ ਸਾਥੀ ਆ ਪਿੰਡ ਦਾ ਆਗੂ ਆ ਪਿੰਡ ਦੇ ਸਾਡੇ ਵਰਕਰ ਨੇ ਉਹ ਕੱਲ ਨੂੰ ਇਹ ਤੇ ਕਹਿ ਸਕਣ ਵੀ ਅਸੀਂ ਤੁਹਾਡਾ ਕੰਮ ਮੰਤਰੀ ਸਾਹਿਬ ਤੋਂ ਕਰਾ ਕੇ ਲੈ ਆਇਆ ਤੇ ਇਹ ਵੋਟ ਸਾਨੂੰ ਮੰਤਰੀ ਸਾਹਿਬ ਦੇ ਹੱਕ 'ਚ ਸਾਡੇ ਹੱਕ 'ਚ ਆਮ ਆਦਮੀ ਪਾਰਟੀ ਦੇ ਹੱਕ 'ਚ ਕਰ ਦਿਓ ਇੱਥੇ ਮੈਂ ਤੇ ਇਹ ਪ੍ਰਮਾਣ ਸੀ ਰੱਖੀ ਕਿ ਕੋਈ ਵੀ ਮੇਰੇ ਕੋਲ ਇੱਥੇ ਦਫ਼ਤਰ ਆ ਗਿਆ ਨਾ ਮੈਂ ਹਰੇਕ ਦਾ ਕੰਮ ਖਿੜੇ ਮੱਥੇ ਭਾਵੇਂ ਕਿਸੇ ਦਾ ਜਿੱਡਾ ਮਰਜ਼ੀ ਵੱਡਾ ਕੰਮ ਹੀ ਮੈਂ ਪਿੰਡ ਦੇ ਆਗੂ ਨੂੰ ਵੀ ਨਹੀਂ ਪੁੱਛਿਆ ਵੀ ਇਹ ਬੰਦਾ ਆਪਣੇ ਨਾਲ ਜਾਂ ਨਹੀਂ ਮੈਂ ਤੇ ਇਹੋ ਕੀਤਾ ਵੀ ਆਪਾਂ ਸੇਵਾਦਾਰਾਂ ਤੋਂ ਸੇਵਾ ਮਿਲੀ ਹੈ ਤੇ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਆ ਸਵੇਰੇ 6 ਵਜੇ ਦਫਤਰ ਬਹਿ ਜਾਣਾ ਤੇ ਰਾਤ ਨੂੰ 2-2 3-3 ਵਜੇ ਤੱਕ ਬਹਿ ਕੇ ਸੰਗਤ ਦੇ ਕੰਮ ਕਰਦੇ ਰਹੇ ਆ ਤੇ ਚਲੋ ਕੋਈ ਗੱਲ ਨਹੀਂ ਫਿਰ ਵੀ ਸੰਗਤ ਦਾ ਫਤਵਾ ਵਾ ਪਰ ਇੰਨਾ ਕਿ ਥੋੜਾ ਜਿਹਾ ਸੁਧਾਰ ਜ਼ਰੂਰ ਕਰਾਂਗੇ ਕਿ ਜੇ ਕਿਸੇ ਪਿੰਡਪਰਾ ਦਾ ਕੰਮ ਆ ਉਹ ਪਿੰਡ ਵਾਲੇ ਆਗੂ ਪਿੰਡ ਵਾਲੇ ਵਰਕਰ ਨੂੰ ਜਾਂ ਸਾਡੇ ਜਿਹੜੇ ਬਾਡਾਂ ਦੇ ਵਿੱਚ ਆਗੂ ਨੇ ਬਾਡਾਂ ਦੇ ਪ੍ਰਧਾਨ ਆ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ ਮੋਢੀ ਸਾਡੇ ਵਰਕਰ ਨੇ ਉਹਨਾਂ ਨੂੰ ਨਾਲ ਲਿਆ ਕੇ ਕੰਮ ਕਰਾਂਗੇ ਤਾਂ ਜੋ ਅਗਲੇ ਨੂੰ ਯਾਦ ਰਵੇ ਇਦ ਮੈਂ ਪਿੰਡ ਦੇ ਵਰਕਰ ਨੂੰ ਨਾਲ ਲੈ ਕੇ ਕੰਮ ਕੀਤਾ ਪਰ ਫਿਰ ਵੀ ਚਲੋ ਕੋਈ ਗੱਲ ਨਹੀਂ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਫਿਰ ਤੋਂ ਇੱਕ ਵਾਰ ਸਾਰੇ ਆਪਦੇ ਆਮ ਆਦਮੀ ਪਾਰਟੀ ਦੀ ਸਾਡੀ ਰੀੜ ਦੀ ਹੱਡੀ ਸਾਰੇ ਹੀ ਕੀਟਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਸ ਲਈ ਦਿਨ ਰਾਤ ਮਿਹਨਤ ਕੀਤੀ ਖਾਸ ਕਰਕੇ ਪੱਟੀ ਹਲਕੇ ਦਾ ਮੈਂ ਆਪਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਪੱਟੀ ਹਲਕੇ ਦੇ ਮੇਰੇ ਸਾਥੀਆਂ ਨੇ ਮੇਰੀਆਂ ਭੈਣਾਂ ਨੇ ਨੌਜਵਾਨਾਂ ਨੇ ਬਜ਼ੁਰਗਾਂ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਮੈਂ ਸਾਰਿਆਂ ਦਾ ਫਿਰ ਤੇ ਦੇ ਲੋ ਧੰਨਵਾਦ ਕਰਦਾ ਤੇ ਸਾਥੀਓ ਕੋਈ ਗੱਲ ਨਹੀਂ ਜਦੋਂ ਦੋ ਪੁਲਵਾਨ ਖੁੱਲਦੇ ਆ ਤੇ ਉਦੋਂ ਇੱਕ ਨੇ ਜਿੱਤਣਾ ਹੁੰਦਾ ਇੱਕ ਨੇ ਟਹਿਣਾ ਹੁੰਦਾ ਕੋਈ ਗੱਲ ਨਹੀਂ ਇਹ 5 6 ਪੁਲਵਾਨ ਹੀ ਜਿਹੜੇ ਮੇਨ ਹੈਗੇ ਹੀ ਮੁਕਾਬਲੇ ਦੇ ਵਿੱਚ ਚਲੋ ਇੱਕ ਨੇ ਜਿੱਤਣਾ ਹੁੰਦਾ ਬਾਕੀਆਂ ਨੇ ਟਹਿਣਾ ਹੁੰਦਾ ਕੋਈ ਗੱਲ ਨਹੀਂ ਜੇ ਆਪਾਂ ਬਾਈ ਦੇ ਵਿੱਚ ਵੱਡੀ ਲੀਡ ਨਾਲ ਜਿੱਤੇ ਆ ਤੇ ਜੇ 19 ਕੀ ਹੋ ਗਈ ਆ ਕੋਈ ਗੱਲ ਨਹੀਂ ਗਾ ਹੋਰ ਮਿਹਨਤ ਕਰਾਂਗੇ ਇਥੋਂ ਆਪਾਂ ਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲਿਆ ਇਥੋਂ ਇਹ ਸਿੱਖਣ ਨੂੰ ਮਿਲਿਆ ਵੀ ਵੀਰੋ ਮਿਹਨਤ ਕਰਾਂਗੇ ਤੇ ਜਿੱਤਾਂਗੇ ਇਹ ਗੱਲ ਮੈਂ ਕਿਉਂ ਕਹੀ ਕਿਉਂਕਿ ਐਨੇ ਤੂਫਾਨ ਦੇ ਬਾਵਜੂਦ ਵੀ ਸਾਡੇ ਸਾਥੀਆਂ ਨੇ ਬਹੁਤੇ ਪਿੰਡ ਫੇਰ ਆਮ ਆਦਮੀ ਪਾਰਟੀ ਨੂੰ ਜਿਤਾਤੀ ਕਿਉਂ ਜਿੱਤੇ ਕਿਉਂਕਿ ਉਹਨਾਂ ਸਾਥੀਆਂ ਨੇ ਦੇਰ ਰਾਤ ਇੱਕ ਕਰਕੇ ਘਰ-ਘਰ ਪਹੁੰਚ ਕੇ ਮਿਹਨਤ ਕੀਤੀ ਤੇ ਉਹ ਪਿੰਡ ਆਮ ਆਦਮੀ ਪਾਰਟੀ ਫੇਰ ਜਿੱਤੀ ਤੇ ਇਹੋ ਹੀ ਹੁੰਦਾ ਹੈ ਕਿ ਜਦੋਂ ਕਿਸੇ ਪਾਰਟੀ ਦੀ ਜਿੰਨੀ ਮਰਜ਼ੀ ਵੇਵ ਹੋਵੇ ਜਿੰਨਾ ਮਰਜ਼ੀ ਲੋਕਾਂ ਦਾ ਝਕਾਓ ਹੋਵੇ ਤੇ ਉਹ ਪਿੰਡ ਫੇਰ ਉਹ ਸਾਥੀ ਜਿੱਤ ਜਾਂਦੇ ਆ ਜਿਨ੍ਹਾਂ ਨੇ ਮਿਹਨਤ ਕੀਤੀ ਹੋਵੇ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਾਏ ਹੋਣ ਜਿਹੜਾ ਲੋਕਾਂ ਦੇ ਵਿੱਚ ਰਿਆ ਹੋਵੇ ਤੇ ਜਿਹੜਾ ਲਗਾਤਾਰ ਲੋਕਾਂ ਨਾਲ ਰਾਪਤਾ ਬਣਾ ਕੇ ਰੱਖਦਾ ਵੀ ਹੁਣ ਉਹਨਾਂ ਸਾਥੀਆਂ ਤੋਂ ਉਹਨਾਂ ਸਰਪੰਚਾਂ ਤੋਂ ਉਹਨਾਂ ਮੋਹਤ ਪ੍ਰਾਤੋਂ ਉਹਨਾਂ ਵਾਰਡ ਦੇ ਐਮਸੀ ਸਹਿਬਾਨਾਂ ਤੋਂ ਆਪਾਂ ਨੂੰ ਸੇਧ ਲੈਣ ਦੀ ਲੋੜ ਹੈ ਵੀ ਜੇ ਉਹ ਹਰ ਚੀਜ਼ਾਂ ਵਾੜਾਂ ਆਪਦੇ ਪਿੰਡ ਚ ਤਾ ਸਕਦੇ ਆ ਤੇ ਅਸੀਂ ਵੀ ਜੇ ਮਿਹਨਤ ਕਰਦੇ ਅਸੀਂ ਵੀ ਆਪਦੀਆਂ ਵਾੜਾਂ ਆਪਦੇ ਪਿੰਡ ਵੱਡੇ ਮਾਰਜਨਾਂ ਚ ਤਾ ਸਕਦੇ ਹਾਂ ਜਿਨ੍ਹਾਂ ਨੇ ਆਪਣੀਆਂ ਵਾੜਾਂ ਆਪਦੇ ਪਿੰਡ ਚ ਤਾਇਏ ਸਾਡੇ ਮੋਤਬਰ ਸੱਜਣਾ ਆਮ ਆਦਮੀ ਪਾਰਟੀ ਦੇ ਆਨੇ